ਆਪਣੇ ਪਿਆਰੇ ਲੋਕਾਂ ਚ ਆਇਆ। ਮੇਰਾ ਵਿਧਾਨ ਸਭਾ ਹਲਕਾ ਭੋਆ ਔਰ ਪਿੰਡ ਰਮਕਾਲਵਾ ਦੇ ਅੰਦਰ ਇਸ ਵੇਲੇ ਜਿੱਥੇ ਆਪਾਂ ਖੜੇ ਆ, ਜਿਹਦਾ ਉਦਘਾਟਨ ਕੀਤਾ। ਪਿੰਡ ਰਮਕਾਲਵਾ ਦੇ ਅੰਦਰ ਕੋਈ ਵੀ ਕਮਿਊਨਿਟੀ ਹਾਲ ਨਹੀਂ ਸੀਗਾ, ਖੰਡਰ ਟਾਈਪ ਸੀਗਾ। ਸੋ ਅੱਜ ਮੈਨੂੰ ਖੁਸ਼ੀ ਹੈ ਕਿ ਭੈਣ ਜੀ, ਜਿਹੜੇ ਇਸ ਪਿੰਡ ਦੇ ਸਰਪੰਚ ਨੇ ਔਰ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਮੈਂ ਅੱਜ ਇਸ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ। ਸੋ 12 ਲੱਖ ਰੁਪਈਆ ਇਹਨਾਂ ਨੂੰ ਜਿਹੜਾ ਉਹ ਉਹਦੀ ਉਸਾਰੀ ਦੇ ਲਈ ਕੁਝ ਚਲਾ ਗਿਆ, ਕੁਝ ਆਪਾਂ ਹੁਣ ਦੇ ਰਹੇ ਹਾਂ। ਸੋ ਇੱਕ ਵਧੀਆ ਮਤਲਬ ਇਹਨਾਂ ਨੂੰ ਬਣਾ ਕੇ ਦੇਵਾਂਗੇ। ਜੇ 12 ਤੋਂ ਉੱਪਰ ਵੀ ਲੋੜ ਪੈਗੀ, ਉਹ ਵੀ ਪੈਸੇ ਅਸੀਂ ਦੇਵਾਂਗੇ। ਅਸੀਂ ਚਾਹੁੰਦੇ ਹਾਂ ਵੀ ਇੱਕ ਚੰਗੀ ਚੀਜ਼ ਲੋਕਾਂ ਨੂੰ ਮਿਲੇ। ਅੱਜ ਕੋਈ ਵੀ ਸਧਾਰਨ ਬੰਦਾ ਲੱਖਾਂ ਰੁਪਈਏ ਲਾ ਕੇ ਪੈਲਸ ਨਹੀਂ ਕਰ ਸਕਦਾ। ਸੋ ਅਸੀਂ ਗਰੀਬਾਂ 'ਚ ਗਏ ਆ, ਸਾਨੂੰ ਗਰੀਬਾਂ ਦੀ ਜ਼ਿੰਦਗੀ ਦਾ ਪਤਾ ਚੰਗੀ ਤਰ੍ਹਾਂ। ਸੋ ਇੱਕ ਪੈਲਸ ਅਸੀਂ ਕੋਹਲੀਆਂ ਬਣਾਇਆ, ਇੱਕ ਅੱਜ ਇੱਥੇ ਨਿਰਮਾਣ ਉਹਦੇ ਕਾਰਜਾਂ ਦਾ ਆਰੰਭ ਰੱਖਿਆ। ਸੋ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸੋ ਇਹਨਾਂ ਨੇ ਨਵੀਂ ਪੰਚਾਇਤ ਵੀ ਇੱਥੇ ਚੁਣੀ, ਉਸ ਪੰਚਾਇਤ ਨੂੰ ਵੀ। ਸੋ ਫਿਰ ਇੱਕ ਵਾਰ ਆਪਣੇ ਲੋਕਾਂ 'ਚ ਆਇਆ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਇਸ ਇਲਾਕੇ ਦਾ ਕੋਈ ਐਸਾ ਪਿੰਡ ਨਹੀਂ ਜਿਸ ਪਿੰਡ ਦੀ ਪੰਚਾਇਤ ਦੇ ਵਿੱਚ ਲੱਖਾਂ ਰੁਪਈਏ ਨਾ ਗਏ ਹੋਣ ਜਾਂ ਕੰਮ ਨਾ ਲੱਗਿਆ ਹੋਵੇ, ਚਾਹੇ ਸਕੂਲਾਂ 'ਚ ਹੋਵੇ, ਚਾਹੇ ਪਿੰਡਾਂ 'ਚ ਹੋਵੇ। ਸੋ ਮੇਰੀ ਇਸ ਗੱਲ ਦੀ ਮਤਲਬ ਮੇਰੇ ਆਪਣੇ ਆਪ 'ਚ ਹੀ ਮੈਂ ਇੱਕ ਕਮਿਟਮੈਂਟ ਆ ਕਿ ਇੱਕ ਸ਼ਾਨਦਾਰ ਜਿਹੜਾ ਹੈ ਜੰਝ ਘਰ ਇਹਨਾਂ ਨੂੰ ਬਣਾ ਕੇ ਦੇਣਾ, ਤਾਂ ਜੋ ਬਹਿਣ ਲੱਗਿਆ ਕੋਈ ਮਹਿਸੂਸ ਕਰੇ ਵੀ ਕੋਈ ਚੀਜ਼ ਇੱਥੇ ਬਣੀ ਹੈ। ਸੋ ਸਭ ਦਾ ਬਹੁਤ ਬਹੁਤ ਧੰਨਵਾਦ।